ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਅੱਜ Shambhu Border ਤੋਂ ਦਿੱਲੀ ਵੱਲ ਨੂੰ ਕੂਚ ਕਰਨਗੇ, ਕਿਉਂਕਿ ਅੱਜ 6 ਦਸੰਬਰ ਹੈ ਤੇ 6 ਦਸੰਬਰ ਨੂੰ ਹੀ ਕਿਸਾਨਾਂ ਨੇ ਇਹ ਐਲਾਨ ਕੀਤਾ ਸੀ ਕਿ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਕੂਚ ਕਰਨਗੇ। ਤੇ ਇਸ ਵੇਲੇ ਅਸੀਂ Shambhu Border ਤੇ ਹੀ ਹਾਂ। ਕਿਸਾਨ ਨੇਤਾ sarwan singh pandher ਸਾਡੇ ਨਾਲ ਨੇ, ਜੋ ਇਸ ਪੂਰੇ ਇਸ ਅੰਦੋਲਨ ਦੀ ਅਗਵਾਈ ਕਰ ਰਹੇ ਨੇ ਤੇ ਇੱਥੇ ਕਾਫੀ ਸੰਖਿਆ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਉਹ ਇਕੱਠਾ ਹੋਏ ਨੇ। ਕੀ ਪ੍ਰੋਗਰਾਮ ਉਲੀਕਿਆ ਗਿਆ ਹੈ, ਕਿਉਂਕਿ ਸਖਤਾਈ ਵੀ ਬਹੁਤ ਹੈ ਤੇ ਹਰਿਆਣਾ ਵੱਲ ਕੂਚ ਕਰਨ ਦਾ ਕਿਸਾਨਾਂ ਦਾ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ, ਗੱਲਬਾਤ ਕਰਨ ਵਾਸਤੇ ਸਾਡੇ ਨਾਲ sarwan singh pandher ਨੇ। ਪੰਧੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਕੂਚ ਕਰਨਾ ਹੈ ਸਰ?
ਹਾਂਜੀ, ਸਾਡਾ ਜਿਵੇਂ ਅਨਾਉਂਸਮੈਂਟ ਸੀ ਵੀ 1 ਵਜੇ 100 ਦਾ ਨਿਹੱਥਾ ਜਥਾ, ਠੀਕ ਹੈ, ਦਿੱਲੀ ਬਾਰਡਰ ਵੱਲ ਅੱਗੇ ਵਧੂਗਾ। ਜੋ ਅਸੀਂ ਦੇਖ ਰਹੇ ਹਾਂ, ਸ਼ਾਇਦ ਅੱਗੇ ਨਹੀਂ ਜਾਣ ਦੇਣਾ ਉਹਨਾਂ। ਪਰ ਜੋ ਉਹਨਾਂ ਨੇ ਅਦਾਲਤਾਂ ਵਿੱਚ, ਹਾਈ ਕੋਰਟ, ਸੁਪਰੀਮ ਕੋਰਟ 'ਚ ਕਿਹਾ ਸੀ ਵੀ ਸਾਨੂੰ ਟਰੈਕਟਰ ਟਰਾਲੀ ਦੀ ਸਮੱਸਿਆ ਵਾ, ਟਰੈਕਟਰ ਟਰਾਲੀਆਂ ਵਿੱਚ ਹਥਿਆਰ ਲੱਗਦੇ ਸੀ ਉਹਨਾਂ ਨੂੰ ਵੀ ਇਹ ਉਹਨਾਂ ਨੇ ਵੈਸੇ ਅਦਾਲਤਾਂ 'ਚ ਵੀ ਕਿਹਾ ਤੇ ਕੇਂਦਰ ਦੇ ਮੰਤਰੀਆਂ ਤੇ ਰਾਜ ਦੇ ਮੰਤਰੀਆਂ ਨੇ, ਭਾਜਪਾ ਦੇ ਨੇ ਬੋਲ ਰੱਖਿਆ ਸੀ ਵੀ ਸਾਨੂੰ ਪੀਸਫੁਲੀ ਆਜੋ, ਕੋਈ ਰੌਲਾ ਨਹੀਂ। ਹੁਣ ਸਾਡੀ ਸਮਝ ਤੋਂ ਬਾਹਰ ਹੈ ਵੀ ਜੇ ਛੋਟਾ ਜਥਾ ਜਾ ਰਿਹਾ ਤਾਂ ਉਹਨਾਂ ਦੀ ਕੀ ਸਮੱਸਿਆ ਹੈਗੀ।
ਸਰ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਤੁਸੀਂ ਪੀਸਫੁਲ ਜਾਣਾ ਚਾਹੁੰਦੇ ਹੋ, ਲੇਕਿਨ ਉਸ ਤੋਂ ਬਾਅਦ ਵੀ ਜੇ ਇਜਾਜ਼ਤ ਨਹੀਂ ਮਿਲਦੀ ਇਸ ਤੋਂ ਅੱਗੇ ਵਧਣ ਦੀ, ਹਰਿਆਣਾ ਦੇ ਵਿੱਚ ਐਂਟਰ ਕਰਨ ਦੀ, ਫਿਰ ਕੀ ਰਣਨੀਤੀ ਰਹੇਗੀ?
ਦੇਖੋ, ਸਾਡਾ ਜਥਾ ਲਗਾਤਾਰ ਸਟਰਗਲ ਕਰੂਗਾ, ਠੀਕ ਹੈ ਜੀ। ਜੋ ਕੁਝ ਅੱਜ ਜਿੰਨਾ ਕੁ ਚਿਰ ਉਹਨਾਂ ਦੀ ਤਾਕਤ ਦੇ ਸਾਹਮਣੇ ਖਲੋ ਸਕਦਾ ਮਰਜ਼ੀ ਬੁੜੇ ਦਾ ਅਰਥ ਹੀ ਹੁੰਦਾ ਵੀ ਆਪਣੇ ਆਪ ਨੂੰ ਮਰਨ ਵਾਸਤੇ ਸਮਰਪਿਤ ਕਰ ਦੇਣਾ ਕਿਸੇ ਦੇ ਅੱਗੇ। ਅਸੀਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਉਹਨਾਂ ਦੇ ਅੱਗੇ ਜਾਵਾਂਗੇ, ਜਿੰਨਾ ਕੁ ਚਿਰ ਖੜ ਸਕਦੇ ਖੜਾਂਗੇ, ਵਾਪਸ ਆ ਜਾਊਗਾ। ਜਥੇ ਤੋਂ ਵੱਧ ਕੋਈ ਨਹੀਂ ਜਾਊਗਾ।
ਰਿਟੈਲੀਏਟ ਤਾਂ ਨਹੀਂ ਕਰੇਂਗੇ ਕਿਸੇ?
ਨਾ ਨਾ, ਦੇਖੋ, 100 ਬੰਦੇ ਨੇ ਰਿਟੈਲੀਏਟ ਕੀ ਕਰਨਾ ਹੈਗਾ, ਉਧਰੋਂ ਹੀ ਹੋਊਗਾ ਟਕਰਾਅ, ਸਾਡੇ ਵੱਲੋਂ ਤਾਂ ਕੋਈ ਨਹੀਂ ਹੈਗਾ।
ਸਰ, ਜਿਸ ਤਰ੍ਹਾਂ ਦੇ ਨਾਲ ਤੁਹਾਡੇ ਕੋਲੋਂ ਇੱਕ ਪਰਮਿਸ਼ਨ ਮੰਗੀ ਗਈ ਹੈ ਕਿ ਪਰਮਿਸ਼ਨ ਦਿਖਾਓ, ਜੇ ਤੁਹਾਨੂੰ ਦਿੱਲੀ ਜਾਣ ਦੀ ਪਰਮਿਸ਼ਨ ਹੈ, ਉੱਥੇ ਕੋਈ ਸਥਾਨ ਤੁਹਾਨੂੰ ਦਿੱਤਾ ਗਿਆ ਤਾਂ ਤੁਹਾਨੂੰ ਅੱਗੇ ਵਧਣ ਦਿੱਤਾ ਜਾਵੇਗਾ। ਕੀ ਦਿੱਲੀ ਦੇ ਵਿੱਚ ਪਰਮਿਸ਼ਨ ਹੈਗੀ ਉੱਥੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ?
ਮੇਰੇ ਖਿਆਲ ਇਹ ਸਵਾਲ ਹੀ ਗਲਤ ਆ। ਹਜ਼ਾਰਾਂ ਲੋਕ ਹਰਿਆਣਾ, ਯੂਪੀ, ਲੱਖਾਂ ਲੋਕ ਕਹਿ ਲੋ ਜਾ ਰਹੇ ਨੇ, ਕਿਸੇ ਕੋਲੋਂ ਕੋਈ ਪਰਮਿਸ਼ਨ ਨਹੀਂ ਮੰਗਦਾ। ਸਾਨੂੰ ਕਿਹੜੀ ਪੰਜਾਬ ਸਟੇਟ ਨੇ ਕਿਹੜੀ ਪਰਮਿਸ਼ਨ ਮੰਗੀ ਵੀ ਤੁਸੀਂ ਦਿੱਲੀ ਜਾ ਰਹੇ, ਪਰਮਿਸ਼ਨ ਦਿਓ। ਅਸੀਂ ਤਾਂ ਹਰਿਆਣੇ ਦਾ ਰਸਤਾ ਇਸਤੇਮਾਲ ਕਰਨਾ, ਹਰਿਆਣੇ ਨਾਲ ਸਾਡਾ ਟਕਰਾਅ ਕੋਈ ਨਹੀਂ। ਹਾਂ, ਜਿਹੜੇ ਸਟੇਟ 'ਚ ਜਾ ਰਹੇ ਆ ਉਹ ਮੰਗ ਲਏ ਸਾਡੇ ਤੋਂ ਪਰਮਿਸ਼ਨ ਵੀ ਤੁਹਾਡੇ ਤੋਂ ਪਰਮਿਸ਼ਨ ਹੈਗੀ ਆ, ਉਹ ਤਾਂ ਕਹਿ ਸਕਦਾ। ਜਿਹੜੇ ਸਟੇਟ ਨਾਲ ਸਾਡਾ ਰੌਲਾ ਨਹੀਂ, ਉਹਨੂੰ ਕੀ।
ਖਦਸ਼ਾ ਇਹ ਵੀ ਹੈ ਕਿ ਕਿਸਾਨ ਕਿਤੇ ਪੱਕੇ ਮੋਰਚੇ ਨਾ ਲਗਾ ਕੇ ਬੈਠ ਜਾਣ ਹਰਿਆਣੇ ਦੇ ਵਿੱਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਦੌਰਾ ਵੀ ਹੈ, ਉਸ ਦੇ ਵਿੱਚ ਕਿਤੇ ਵਿਘਨ ਨਾ ਪਾਣ।
ਨਹੀਂ ਨਹੀਂ, ਆਪਾਂ ਉਹਨਾਂ ਨੂੰ ਸਪਸ਼ਟ ਕਰਤਾ ਵੀ 100 ਬੰਦਾ, 200 ਬੰਦਾ, ਜਦੋਂ ਸਾਡਾ ਦੇਖੋ ਨਾ, ਸਾਡੀਆਂ ਜਥੇਬੰਦੀਆਂ ਦੀਆਂ ਮੋਰਚਿਆਂ ਦੀ ਪਰੰਪਰਾ ਵਾ, ਅਸੀਂ ਕੁਝ ਐਲਾਨ ਤੋਂ ਬਗੈਰ ਕਰਦੇ ਹੀ ਨਹੀਂ ਹੈਗੇ। ਨਾਲੇ ਸਾਡਾ ਦਿੱਲੀ ਕੂਚ ਦਾ ਮਕਸਦ ਹੈ ਪ੍ਰਧਾਨ ਮੰਤਰੀ ਦੀ ਰੈਲੀ 'ਚ ਵਿਘਨ ਪਾਉਣ ਦਾ ਥੋੜਾ ਮਤਲਬ ਹੈ। ਉਹਨਾਂ ਨੂੰ ਸਭ ਕੁਝ ਦੱਸ ਰੱਖਿਆ ਸੀਗਾ,
1 ਵਜੇ ਸਰ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ, ਜੇ ਨਾ ਅੱਗੇ ਵਧਣ ਦਿੱਤਾ ਗਿਆ ਫਿਰ ਕੀ ਰਣਨੀਤੀ ਰਹੇਗੀ?
ਨਹੀਂ, ਇਹ ਤਾਂ ਅੱਗੇ ਵਧਣ ਤੋਂ ਬਾਅਦ ਹੀ ਸਮਝ ਆਊਗਾ ਨਾ, ਹਾਲੇ ਉਹਦੇ ਬਾਰੇ ਕੁਝ ਕਹਿਣਾ ਤਾਂ ਠੀਕ ਨਹੀਂ ਨਾ। ਜਦੋਂ 1 ਵਜੇ ਅੱਗੇ ਵਧਾਂਗੇ, ਕੀ ਘਟਨਾਕ੍ਰਮ ਹੁੰਦਾ, ਇਹ ਤੋਂ ਬਾਅਦ ਦੀਆਂ ਗੱਲਾਂ।
100 ਕਿਸਾਨ ਤੁਸੀਂ ਕਿਹਾ ਕਿ 100 ਕਿਸਾਨ ਅੱਗੇ ਜਾਣਗੇ, ਤੇ ਇੱਥੇ ਕਿੰਨੇ ਕਿਸਾਨ ਸਰ, ਕਿੰਨੀ ਕੁ ਸੰਖਿਆ?
ਇਹ ਤੁਸੀਂ ਦੇਖੋ ਨਾ, ਬਾਰਡਰਾਂ ਤੇ ਸਾਡੇ ਸਾਹਮਣੇ ਹਜ਼ਾਰਾਂ, ਦਸਿਓ ਹਜ਼ਾਰ ਕਿਸਾਨ ਪੂਰੇ ਬਾਰਡਰ ਤੇ ਨੇ, ਹਾਲੇ ਵੀ ਤਿਆਰ ਹੋ ਕੇ ਆ ਰਹੇ ਨੇ। ਠੀਕ ਹੈ, ਹਜ਼ਾਰਾਂ ਕਿਸਾਨ ਇੱਥੇ ਆ ਗਏ, ਬਹੁਤ ਵੱਡਾ ਇਕੱਠ ਹੈ ਸਾਡਾ ਆਪਣਾ, ਜਥੇਬੰਦੀਆਂ ਦਾ ਇਕੱਠ ਹੈ।
ਲਾਸਟ ਵਿੱਚ ਦੱਸੋ ਸਰ, ਕੀ ਕੀ ਮੰਗਾਂ ਨੇ ਤੁਹਾਡੀਆਂ?
ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰਾਂ ਦੀ ਕਰਜ਼ਾ ਮਾਫੀ, C250 ਅਨੁਸਾਰ ਫਸਲਾਂ ਦੇ ਭਾਅ, ਮਜ਼ਦੂਰਾਂ ਲਈ 200 ਦਿਨ ਨਰੇਗਾ, ਚੰਗੀ ਦਿਹਾੜੀ, ਫਸਲੀ ਬੀਮਾ ਯੋਜਨਾ, ਬਿਜਲੀ ਸੰਸ਼ੋਧਨ ਬਿੱਲ ਜਿਹੜਾ ਲੈ ਕੇ ਆਉਂਦੀ ਪ੍ਰੈਡਿਕਸ਼ਨ ਦਾ ਉਹ ਨਾ ਲੈ ਕੇ ਆਂਦਾ, ਇਸ ਕਿਸਮ ਦੀਆਂ 12 ਮੰਗਾਂ।
ਸ਼ੁਕਰੀਆ। ਤਾਂ ਇਹ ਸਨ ਕਿਸਾਨ ਨੇਤਾ sarwan singh pandher, ਜਿਹੜੇ ਕਿ Shambhu Border ਤੇ ਮੌਜੂਦ ਨੇ ਤੇ ਇਹਨਾਂ ਦੇ ਨਾਲ ਇੱਥੇ ਹਜ਼ਾਰਾਂ ਕਿਸਾਨ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ, ਜੇ ਅੱਗੇ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਵਧਣ ਨਾ ਦਿੱਤਾ ਤਾਂ ਫਿਰ ਕੀ ਰਣਨੀਤੀ ਅਪਣਾਉਣਗੇ, ਇਹ ਮੌਕੇ ਤੇ ਹੀ ਸਾਹਮਣੇ ਆਵੇਗਾ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news, Shambhu border.